ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਕਪੂਰਥਲਾ ਟਾਈਮਸ ਦੀ ਟੀਮ ਕਾਂਜਲੀ ਦੇ ਪੁਲ ਉੱਪਰ ਮੌਜੂਦ ਹੈ। ਕਾਂਜਲੀ ਦੇ ਬਾਰਾਂ ਦੇ ਬਾਰਾਂ ਫਲੱਡ ਗੇਟ ਖੋਲ੍ਹ ਦਿੱਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਾਂਜਲੀ ਵੀ ਆਪਣੇ ਪੂਰੇ ਉਫਾਨ ਦੇ ਉੱਪਰ ਹੈ। ਕਾਂਜਲੀ ਦਾ ਵੀ ਜੋ ਪਾਣੀ ਹੈ, ਉਹ ਅੱਗੇ ਤੱਕ ਜੋ ਇਹਦੇ ਆਪਣੀ ਜੋ ਇਹਦੀ ਸੀਮਾ ਸੀ, ਉਹਦੇ ਤੋਂ ਵੀ ਅੱਗੇ ਤੱਕ ਜਾ ਚੁੱਕਾ ਹੈ। ਪਰ ਇੱਥੋਂ ਦੇ ਜਿਹੜੇ ਵਸਨੀਕ ਨੇ ਜਾਂ ਜੋ ਇੱਥੇ ਰਹਿੰਦੇ ਨੇ, ਉਹ ਹਜੇ ਵੀ ਕਹਿ ਰਹੇ ਨੇ ਕਿ ਕਾਂਜਲੀ ਜੋ ਆਪਣੀ ਸੀਮਾ ਪੱਧਰ ਦੇ ਅਨੁਸਾਰ ਕਾਂਜਲੀ ਦਾ ਪਾਣੀ ਹਜੇ ਵੀ ਠੀਕ ਮਾਤਰਾ ਵਿੱਚ ਪਿੱਛੋਂ ਆ ਰਿਹਾ ਹੈ। ਹਾਂਜੀ ਸਰ।
हाँ जी, का पीछे से पानी सही आ रहा है, अभी उतना नुकसान के लायक नहीं है।
ये जो आप देख लियो कि पीछे से पानी जहाँ जो पीछे बारिश बहुत ज़्यादा हो रही है, इसके कारण कांजली का पानी कुछ बढ़ा है जी?
हाँ। नहीं, काल से थोड़ा सा पानी घटा है, फुट पानी घट गया है।
जो बारह फ्लड गेट खोले गए हैं, ये अ, मतलब कितना टाइम हो गया है जी खोले?
ये तो दस दिन करीब करीब लगे खोले, पानी आने से पहले हम लोग खोल चुके थे गेट।
ओके, इसका इसका को खोलने का क्या मायने बनता है, क्यों खोले गए?
तो मायने ये बनता है जी, पीछे पानी पड़ता है तो पानी आता है। हमारे अफसर लोग बोलते हैं ऊपर से पानी आ रहा है, गेट को खोलो तो कोई पीछे नुकसान ना हो जाए किसी की।
ओके, तो अभी तो सर कांजली का सारा कुछ बढ़िया चल रहा है?
बढ़िया बढ़िया जी।
ਅੱਛਾ, ਕੋਈ ਦਿੱਕਤ ਨਹੀਂ ਹੈ?
कोई दिक्कत नहीं।
ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਜੋ ਕਾਂਜਲੀ ਦੇ ਕਰਮਚਾਰੀ ਨੇ ਜਾਂ ਜੋ ਇੱਥੇ ਰਹਿੰਦੇ ਨੇ, ਉਹ ਸਾਨੂੰ ਇਹ ਦੱਸ ਰਹੇ ਨੇ ਕਿ ਕਾਂਜਲੀ 'ਚ ਜੋ ਪਾਣੀ ਦਾ ਪੱਧਰ ਹੈ, ਅਜੇ ਬਿਲਕੁਲ ਠੀਕ ਜਾ ਰਿਹਾ ਹੈ, ਕਿ ਆਉਣ ਵਾਲੇ ਦਿਨਾਂ 'ਚ ਇਹ ਪੱਧਰ ਵੱਧ ਸਕਦਾ ਹੈ, ਪਰ ਪ੍ਰਸ਼ਾਸਨ ਵੱਲੋਂ ਮੁਕੰਮਲ ਰੂਪ 'ਚ ਇਹਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ।